ਮੈਮ, ਕੀ ਕਹਿਣਾ ਚਾਹੁੰਦੇ, ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਗਿਆ?
ਅੱਜ ਹੀ ਅਸੀਂ ਅ, ਕੁੱਲ ਚਾਰ ਸੌ ਚੌਦਾਂ ਕਲਾਸ ਵਨ ਸਰਟੀਫਿਕੇਟਸ ਆਪਣੇ ਮੁਲਾਜ਼ਮਾਂ ਨੂੰ ਵੰਡੇ, ਜਿਹੜੇ ਮਾਨਯੋਗ ਡੀਜੀਪੀ ਪੰਜਾਬ ਜਾਂ ਡੀਜੀਪੀ ਪੀਐਸਪੀਸੀਐਲ ਜਤਿੰਦਰ ਜੈਨ ਸਰ, ਜਿਹੜੇ ਸਾਡੇ ਯੁੱਧ ਨਸ਼ਿਆਂ ਵਿਰੁੱਧ ਦੇ ਸਾਡੇ ਜ਼ਿਲ੍ਹਾ ਦੇ ਸੁਪਰਵਾਈਜ਼ਰੀ ਆਫੀਸਰ ਹੈ, ਉਹਨਾਂ ਨੇ ਅ, ਦੋਨੋਂ ਡੀਜੀਪੀ ਸਾਹਿਬਾਨ ਨੇ ਸਾਡੇ ਅ, ਮੁਲਾਜ਼ਮਾਂ ਨੂੰ ਵੱਖ-ਵੱਖ ਡਿਊਟੀਆਂ ਦੇ ਜਿਹੜੇ ਸੀਸੀ ਵਨ ਸਰਟੀਫਿਕੇਟਸ ਦਿੱਤੇ। ਅੱਜ ਅਸੀਂ ਇੱਕ ਅ, ਪੁਲਿਸ ਲਾਈਨ 'ਚ ਫੰਕਸ਼ਨ 'ਚ ਇਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ ਹੈ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਔਰ ਉਹਨਾਂ ਨੂੰ ਮੋਟੀਵੇਟ ਕਰਨ ਲਈ ਕਿ ਅਗਲੇ ਸਾਲ ਵੀ ਇਸੇ ਤਰ੍ਹਾਂ ਬਠਿੰਡਾ ਪੁਲਿਸ ਵਧੀਆ ਕੰਮ ਕਰਦੀ ਰਹੇ ਤੇ ਅ, ਹੋਰ ਵੀ ਵੱਡੇ ਮਾਈਲਸਟੋਨਸ ਅਸੀਂ ਅਚੀਵ ਕਰੀਏ।
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਜੀ ਦਾ ਸਾਰੇ ਹੀ ਜਿਹੜੇ ਮੁਲਾਜ਼ਮਾਂ ਵੱਲੋਂ ਅ, ਧੰਨਵਾਦ ਕੀਤਾ ਜਾਂਦਾ ਹੈ। ਅ, ਮੈਡਮ ਵੱਲੋਂ ਪਹਿਲਾਂ ਵੀ ਜਿਹੜਾ ਸਮੇਂ-ਸਮੇਂ ਸਿਰ ਜਿਹੜਾ ਕੋਈ ਵੀ ਕਰਮਚਾਰੀ ਚੰਗਾ ਕੰਮ ਕਰਦਾ ਹੈ ਤੇ ਮਾਨਯੋਗ ਡੀਜੀਪੀ ਸਾਹਿਬ ਤੋਂ ਜੋ ਵੀ ਕੈਸ਼ ਰਿਵਾਰਡ, ਡੀਜੀਪੀ ਡਿਸਕ ਤੇ ਸਰਟੀਫਿਕੇਟ ਜਿਹੜੇ ਹੈਗੇ ਆ, ਉਹਨਾਂ ਨੂੰ ਅ, ਮੁਹੱਈਆ ਕਰਾਏ ਜਾਂਦੇ ਆ। ਤੇ ਨਵੇਂ ਸਾਲ ਤੇ ਜਿਹੜਾ ਹੈਗਾ ਉਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ, ਜਿਨ੍ਹਾਂ ਨੇ ਵੀ ਚੰਗਾ ਕੰਮ ਕੀਤਾ ਸੀ ਪਿਛਲੇ ਸਾਲ 'ਚ, ਸਾਰਿਆਂ ਨੂੰ ਜਿਹੜਾ ਸਰਟੀਫਿਕੇਟ ਨਾਲ ਜਿਹੜਾ ਹੈਗਾ ਨਵਾਜਿਆ ਗਿਆ ਤੇ ਮਾਨਯੋਗ ਐਸਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਕਿੰਨਾ ਕੁ ਹੌਸਲਾ ਵੱਧਦਾ ਜਦੋਂ ਕੰਮ ਕਰਨ ਵਿੱਚ ਜਦੋਂ ਇਸ ਤਰ੍ਹਾਂ ਸਨਮਾਨ ਮਿਲਦਾ?
ਆਪਾਂ ਜਦੋਂ ਕੋਈ ਵੀ ਕੰਮ ਕਰਦੇ ਆ, ਇੱਕ ਮੋਟੀਵੇਸ਼ਨ ਹੁੰਦੀ ਹੈ। ਜੇ ਨਾਲ ਸਮੇਂ-ਸਮੇਂ ਸਿਰ ਤੇ ਕੋਈ ਮੁਲਾਜ਼ਮ ਕੰਮ ਕਰਦਾ ਆਪਦੀ ਡਿਊਟੀ ਤੋਂ ਹੋਰ ਸਮਾਂ ਕੱਢ ਕੇ, ਤੇ ਜੇ ਉਹਨੂੰ ਕੋਈ ਉਹਦੇ ਕੰਮ ਨੂੰ ਜਿਹੜਾ ਹੈਗਾ ਤਵੱਜੋ ਮਿਲਦੀ ਹੈ ਜਾਂ ਕੋਈ ਰਿਵਾਰਡ ਮਿਲਦਾ, ਤਾਂ ਉਹਦੇ ਨਾਲ ਹੋਰ ਵੀ ਉਹਦੇ 'ਚ ਇੱਛਾ ਪੈਦਾ ਹੁੰਦੀ ਵੀ ਮੈਂ ਹੋਰ ਵੀ ਪਬਲਿਕ ਦੀ ਸੇਵਾ ਕਰਾਂ।